Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰਾ ਨਾਮ ਸੰਤਰੇਨ ਬਾਬਾ ਲਖਬੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ ਜੀ, ਜ਼ਿਲ੍ਹਾ ਪਟਿਆਲਾ। ਤੇ ਮੇਰਾ ਵਜਨ ਅੱਜ ਤਕਰੀਬਨ 15 ਤਰੀਕ ਆ, 20 ਤਰੀਕ ਨੂੰ ਸ਼ੁਰੂ ਕਰਿਆ ਸੀ। 25 ਦਿਨਾਂ ਦੇ ਵਿੱਚ 12 ਕਿਲੋ ਵਜਨ ਮੇਰਾ ਘਟਿਆ ਤੇ ਸਰੀਰ ਬੜੀ ਬਿਲਕੁਲ ਹਲਕਾ ਹਲਕਾ ਮਹਿਸੂਸ ਕਰਦਾ। ਜੋ ਸਰੀਰ ਦੇ ਵਿੱਚ ਦਰਦ ਸੀ, ਉਹ ਸਾਰੇ ਦਰਦ ਵੀ ਦੂਰ ਹੋ ਗਏ ਨੇ। ਸੋ ਮੈਂ ਧੰਨਵਾਦ ਕਰਦਾ ਮੈਡਮ ਸਤਵਿੰਦਰ ਕੌਰ ਸਰਾਜਪੁਰ ਦਾ, ਸਾਡੇ ਸੀਨੀਅਰ ਕੋਚ ਮੈਡਮ ਪ੍ਰਦੀਪ ਕੌਰ ਦਬਲਾਨ, ਸਾਡੇ ਸਤਿਕਾਰਯੋਗ ਸਰਦਾਰ ਸੁਖਜੀਤ ਸਿੰਘ ਜੀ ਦਬਲਾਨ ਉਹਨਾਂ ਦਾ, ਤੇ ਸਾਡੇ ਸਤਿਕਾਰਯੋਗ ਮੈਡਮ ਸਵਰਨਜੀਤ ਕੌਰ ਪਟਿਆਲਾ। ਸੋ ਸਾਰੀ ਹਰਬਲਾਈਫ ਟਿਵਾਣਾ ਫੈਮਿਲੀ ਦਾ, ਸਾਰਿਆਂ ਦਾ ਧੰਨਵਾਦ ਜੀ। Thank you, thank you, thank you.